ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਪਿਆਰੇ ਬੁਟੀਕ ਦੇ ਸੂਟ ਹੋਣਗੇ, ਮੈਚਿੰਗ ਸੂਟ ਹੋਣਗੇ, ਵਿਦਆਊਟ ਦੁਪੱਟਾ ਸਾਰੇ ਸੂਟ, ਠੀਕ ਹੈ ਜੀ। ਪ੍ਰਾਈਸ ਹੋਏਗਾ 550, 650। ਤੇ ਉਹਨੂੰ ਦੇਖਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਉਹਨਾਂ ਨੂੰ ਮਿਲੇਗਾ ਜਿਹੜੇ ਸਾਰਾ ਮੰਥ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਆਪਣੇ ਸਟੇਟਸ ਤੇ ਲਗਾਉਣਗੇ, ਉਹਨੂੰ ਸਟੋਰੀ ਤੇ ਲਗਾਉਣਗੇ, ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ। ਮੈਂ ਇਹ ਕਲੀਅਰ ਕਰਦਾਂ ਕਿ ਹਰੇਕ ਜਾਣੇ ਨੂੰ ਪ੍ਰਾਈਜ਼ ਨਹੀਂ ਮਿਲੇਗਾ। ਜਿਸ ਤਰ੍ਹਾਂ ਇੱਕ ਦੋ ਭੈਣਾਂ ਮੈਨੂੰ ਹਨਾ ਸ਼ੇਅਰ ਕਰਕੇ ਉਹਦਾ ਸਕਰੀਨਸ਼ਾਟ ਭੇਜ ਕੇ ਕਹਿ ਦਿੰਦੀਆਂ, ਸਾਨੂੰ ਸੂਟ ਦੇ ਦਿਓ ਹੁਣ, ਹਨਾ, ਇਵੇਂ ਨਹੀਂ ਮਿਲੇਗਾ ਜੀ। ਤੁਹਾਡੇ ਵਿੱਚੋਂ ਇੱਕ ਵਿਨਰ ਚੁਣਿਆ ਜਾਏਗਾ, ਉਹਨਾਂ ਨੂੰ ਆਪਾਂ ਦਵਾਂਗੇ ਸੂਟ ਦਾ ਗਿਫਟ, ਠੀਕ ਹੈ ਜੀ। ਐਡਰੈਸ ਸਾਡਾ ਹੋਏਗਾ ਜੀ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ 8 ਵਜੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਤੇ ਸੂਟ ਦੇਖਦੇ ਹਾਂ, ਬਹੁਤ ਪਿਆਰੇ ਜੇ। ਥੋੜਾ ਜਿਹਾ ਅਵੋਇਡ ਕਰਿਓ, ਮੇਰੇ ਥੋੜਾ ਜ਼ਖਮ ਹੋਇਆ, ਠੀਕ ਹੈ, ਓਕੇ ਜੀ। ਤੇ ਬਹੁਤ ਪਿਆਰੇ ਜਿਹੇ ਸੂਟ ਆ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ। ਪਹਿਲਾਂ ਵੀ ਮੈਂ 10-15 ਦਿਨ ਪਹਿਲਾਂ ਵੀਡੀਓ ਪਾਈ ਸੀ, ਸਾਰਾ ਸਟਾਕ ਕਲੀਅਰ ਹੋ ਗਿਆ। ਆਪਾਂ ਫਿਰ ਤੋਂ ਲੈ ਕੇ ਆ ਗਏ ਆ ਤੁਹਾਡੇ ਵਾਸਤੇ ਉਹੀ ਚੀਜ਼, ਕਿਉਂਕਿ ਡਿਮਾਂਡ ਆ ਰਹੀ ਹੈ, ਮੈਸੇਜ ਆ ਰਿਹਾ ਸੇਮ ਸੂਟ ਤੇ। ਲਓ ਜੀ, ਮਸਲੀਨ ਕਾਟਨ ਦਾ ਸੂਟ ਹੈ, ਠੀਕ ਹੈ, ਮਸਲੀਨ। ਇਹ ਲਓ, ਗਲੇ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ, ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ, ਠੀਕ ਹੈ। ਵਰਕ ਨਹੀਂ, ਸੌਰੀ, ਇਹ ਪ੍ਰਿੰਟ ਆਏਗਾ। ਇਹ ਲਓ, ਐਵੇਂ ਆਏਗਾ। ਓਕੇ ਜੀ, ਬਹੁਤ ਪਿਆਰਾ ਜਿਹਾ ਮਸਲੀਨ ਦਾ ਸੂਟ ਹੈ ਤੇ ਨਾਲ ਆਏਗੀ ਇਹ ਵਾਲੀ ਬਾਟਮ, ਰਿਓਨ ਦੀ ਬਾਟਮ ਹੋਏਗੀ। ਬਹੁਤ ਪਿਆਰਾ ਜਿਹਾ ਸਟੱਫ ਹੋਏਗਾ ਇਹਦਾ। ਪ੍ਰਾਈਸ ਲੱਗੇਗਾ ਜੀ 550, ਵਿਦਆਊਟ ਦੁਪੱਟਾ ਸੂਟ ਹੋਏਗਾ। ਅਗਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਸਾਡੇ ਕੋਲ ਪਿਓਰ ਦਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ 180 ਰੁਪਏ ਦਾ ਮਿਲ ਜਾਏਗਾ। ਕਾਟਨ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜਾਏਗਾ। ਔਰ ਸਾਡੇ ਕੋਲ ਹੋਰ ਵੀ ਦੁਪੱਟੇ, ਜਿਵੇਂ ਕੋਟਾ ਡੋਰੀਆ ਹਨਾ, ਮਸਲੀਨ ਦਾ ਦੁਪੱਟਾ, ਐਵੇਂ ਕਰਕੇ ਦੁਪੱਟੇ ਮਿਲ ਜਾਣਗੇ ਤੁਹਾਨੂੰ, ਡਾਈਏਬਲ ਦੁਪੱਟੇ। ਸੂਟ navy blue colour, price ਆ ਗਿਆ 550 ਰੁਪਏ। ਓਕੇ ਜੀ, ਕਲਰ ਆਪਸ਼ਨ ਇਹਦੇ ਵਿੱਚ ਦਿਖਾ ਦਿੰਦੇ ਆ। ਕਲਰ ਆਪਸ਼ਨ ਆ ਗਿਆ ਯੈਲੋ, ਯੈਲੋ ਗੋਲਡਨ। ਲਓ ਜੀ, ਕਲਰ ਬਹੁਤ ਸੋਹਣਾ ਖਿੜਿਆ ਖਿੜਿਆ ਕਲਰ ਆਊਗਾ, ਨਾਲ ਯੈਲੋ ਦੀ ਹੀ ਮੈਚਿੰਗ ਬਾਟਮ ਆਊਗੀ। ਔਰ ਇੱਕ ਇਹਦੇ ਵਿੱਚ ਮੇਰੇ ਕੋਲ ਹੋਰ ਵੀ ਪੀਸ ਹੈਗੇ, ਕਿਸੇ ਦੇ ਨਾਲ ਕੰਟਰਾਸਟ ਬਾਟਮ ਵੀ ਆ ਸਕਦੀ ਆ, ਉਹ ਤੁਹਾਨੂੰ ਪਿਕ ਸ਼ੇਅਰ ਕਰਕੇ ਦਿਖਾ ਦਿੱਤਾ ਜਾਊਗਾ, ਠੀਕ ਹੈ। ਉਹ ਪਿਕ ਸ਼ੇਅਰ ਕਰਕੇ ਦਿਖਾ ਦਾਂਗੇ ਆਪਾਂ ਕਿ ਆਪਾਂ ਤੁਹਾਨੂੰ ਕਿਹੜੀ ਬਾਟਮ ਲਗਾ ਕੇ ਦੇ ਰਹੇ ਹਾਂ, ਕਿਉਂਕਿ ਹਰੇਕ ਦੇ ਵਿੱਚ ਮੇਰੇ ਕੋਲ ਸਿੰਗਲ ਸਿੰਗਲ ਬਾਟਮ ਅਵੇਲੇਬਲ ਆ। ਜਿਸ ਤਰ੍ਹਾਂ ਇਹਦੇ ਨਾਲ ਇਹ ਵਾਲੀ ਹੋਗੀ, ਕਿਸੇ ਹੋਰ ਦੇ ਨਾਲ ਹੋਰ ਵਾਲੀ ਹੋਗੀ। ਤਿੰਨ ਤਿੰਨ ਚਾਰ ਚਾਰ ਪੀਸ ਮੇਰੇ ਕੋਲ ਹੈਗੇ ਆ, ਸਾਰਿਆਂ ਦੇ ਨਾਲ ਬਾਟਮ ਅਲੱਗ-ਅਲੱਗ ਆਏਗੀ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ 550 ਲੱਗੇਗਾ। ਲਓ ਜੀ, ਇਹ ਆ ਗਿਆ ਅੱਗੇ, ਜਿਸ ਤਰ੍ਹਾਂ ਇਸ ਤਰ੍ਹਾਂ ਆਏਗਾ, ਹੈ ਨਾ। ਇਹ ਵੀ ਨੇਵੀ ਬਲੂ ਕਲਰ ਆ ਗਿਆ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਨੇਵੀ ਬਲੂ ਕਲਰ, ਬਾਰਡਰ ਵਾਲਾ ਡਿਜ਼ਾਈਨ ਉਹੀ ਸੇਮ ਆਏਗਾ। ਇਹਦੇ ਨਾਲ ਆ ਗਈ ਇਹ ਵਾਲੀ ਮੈਰੂਨ ਕਲਰ ਦੀ ਬਾਟਮ ਮਸਲੀਨ ਦੀ, ਠੀਕ ਹੈ। ਕਿਸੇ ਨਾਲ ਰਿਓਨ ਦੀ ਆਏਗੀ, ਕਿਸੇ ਨਾਲ ਮਸਲੀਨ ਦੀ ਆਏਗੀ। ਇਸ ਤਰ੍ਹਾਂ ਬਾਟਮ ਦਾ ਫਰਕ ਆਏਗਾ, ਕਿਸੇ ਦੀ ਕੰਟਰਾਸਟ ਆ ਜਾਏਗੀ, ਕਿਸੇ ਦੀ ਸੇਮ ਆ ਜਾਏਗੀ, ਠੀਕ ਹੈ। 550 ਪ੍ਰਾਈਸ ਰਹੇਗਾ। ਲਓ ਜੀ, ਅਗਲਾ ਆ ਗਿਆ ਜਾਮ ਦਾ। ਤੁਹਾਨੂੰ ਸਟੱਫ ਇਸ ਤਰ੍ਹਾਂ ਦੇ ਦੇ ਦੇਣੇ ਆ ਨਾ, ਬਹੁਤ ਹੀ ਸੋਹਣੇ।
ਲਓ ਜੀ, ਪਿਓਰ ਦੀਆਂ ਚੀਜ਼ਾਂ, ਪਿਓਰ ਦੀ ਸਟੱਫ। ਹਲੋ ਜੀ, ਇਹ ਇਦਾਂ ਆਏਗਾ ਇਹਦਾ, ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਬਾਰਡਰ ਸਾਈਡ। ਇਹ ਆਏਗਾ ਇਹਦਾ ਘੇਰਾ ਔਰ ਇਹ ਆਏਗਾ ਇਹਦਾ ਬਾਜੂ ਦਾ ਕੱਪੜਾ ਨਾਲ, ਠੀਕ ਹੈ। ਘੇਰੇ ਦਾ ਕੱਪੜਾ, ਬਾਜੂ ਦਾ ਕੱਪੜਾ, ਪਲੱਸ ਆ ਗਈ ਬਾਟਮ ਰਿਓਨ ਦੀ, ਠੀਕ ਹੈ। ਪ੍ਰਾਈਸ ਲੱਗੇਗਾ ਜੀ 550 ਰੁਪਏ। ਬਹੁਤ ਪਿਆਰਾ ਜਿਹਾ ਸਟੱਫ ਆ। ਹੈਲੋ, ਮਿਕਸ ਮੈਚ ਜਿਹਾ ਆ ਗਿਆ, ਜਿਸ ਤਰ੍ਹਾਂ ਟਾਈ ਐਂਡ ਡਾਈ the stuff ਹੁੰਦਾ ਨਾ, ਇਵੇਂ ਜਾਮ ਕਾਟਨ ਦਾ ਸੂਟ ਆਏਗਾ, ਰਿਓਨ ਕਾਟਨ ਦੀ ਸ਼ਰਟ ਆਏਗੀ। ਲਓ ਜੀ, ਅਗਲਾ ਵੀ ਆ ਗਿਆ ਇਸੇ ਤਰ੍ਹਾਂ ਦਾ ਹੀ ਸੇਮ, ਤੁਹਾਨੂੰ ਸੇਮ ਦੋ ਪੀਸ ਵੀ ਮਿਲ ਜਾਣਗੇ। ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਬਹੁਤ ਸੋਹਣੀ ਇਹਨਾਂ ਦੀ ਸੇਲ ਹੋਈ ਸੀ ਸੂਟਾਂ ਦੀ। ਲਓ, ਠੀਕ ਹੈ, ਐਵੇਂ ਆ ਗਿਆ ਇਸ ਤਰ੍ਹਾਂ। ਓਕੇ ਜੀ, ਐਵੇਂ ਤੁਹਾਨੂੰ ਦਿਖਾ ਦਿੰਦੀ ਹਾਂ। ਐਵੇਂ ਕਲਰ ਆ ਗਿਆ, ਹਲਕਾ ਜਿਹਾ ਪੀਚੀ ਪਿੰਕ ਜਿਹਾ ਕਲਰ ਆ ਗਿਆ, ਤੁਸੀਂ ਦੇਖ ਹੀ ਸਕਦੇ ਜੇ। ਨਾਲ ਆਊਗੀ ਯੈਲੋ ਕਲਰ ਦੀ ਬਾਟਮ, ਇਹਦੇ ਨਾਲ ਦੀ ਸੇਮ ਰਿਓਨ ਦੀ ਬਾਟਮ ਆਏਗੀ। 550 ਪ੍ਰਾਈਸ ਰਹੇਗਾ। ਹੈਲੋ ਜੀ, ਇਹ ਕਲਰ ਆ ਗਿਆ ਗ੍ਰੇ, ਗ੍ਰੇ ਬੈਕ ਆਏਗੀ, ਇਹ ਆਏਗੀ ਫਰੰਟ, ਠੀਕ ਹੈ ਜੀ। ਇਹ ਆ ਗਈ ਫਰੰਟ, ਇਹਦੇ ਨਾਲ ਆ ਗਈ ਪਰਪਲ ਕਲਰ ਦੀ ਰਿਓਨ ਦੀ ਬਾਟਮ। ਬਹੁਤ ਪਿਆਰੀ ਬਾਟਮ ਲੱਗੀ ਆ, ਰੇਅਰ ਜਿਹਾ ਕਲਰ ਆ ਇੱਕਦਮ, ਹਨਾ। ਇਹੋ ਜਿਹੇ ਕਲਰ, ਬ੍ਰਾਈਟ ਜਿਹੇ ਕਲਰ ਮਿਲਦੇ ਹੀ ਬਹੁਤ ਘੱਟ ਆ, ਠੀਕ ਹੈ। 550 ਪ੍ਰਾਈਸ ਲੱਗੇਗਾ। ਨੈਕਸਟ ਆ ਗਿਆ ਜੀ ਬਲੈਕ ਕਲਰ। ਹੈਲੋ, ਇਹ ਵਾਲੀ ਆ ਗਈ ਸ਼ਰਟ ਇਸ ਤਰ੍ਹਾਂ ਦੀ। ਇਹ ਵੀ ਆਪਾਂ ਡਿਜ਼ਾਈਨ ਪਹਿਲਾਂ ਕਾਫੀ ਸੇਲ ਕੀਤਾ ਹੋਇਆ ਸੀ। ਇਹਦੇ ਨਾਲ ਬਲੈਕ ਦੀ ਹੀ ਬਾਟਮ ਆਏਗੀ ਰਿਓਨ ਦੀ ਤੇ ਬਲੈਕ ਹੀ ਸ਼ਰਟ ਹੋਏਗੀ ਇਸ ਤਰ੍ਹਾਂ, ਠੀਕ ਹੈ। 550 ਪ੍ਰਾਈਸ ਰਹੇਗਾ। ਇਹ ਸੇਮ ਉਹੀ ਆ ਗਿਆ ਲਵੈਂਡਰ ਵਾਲਾ, ਪਰਪਲ ਕਲਰ ਜਿਹੜਾ ਮੈਂ ਦਿਖਾਇਆ ਹੈ ਨਾ। ਲਓ ਜੀ, ਕਲਰ ਆ ਗਿਆ ਪਿੰਕ ਔਰ ਸਟੱਫ ਬਹੁਤ ਸੋਹਣਾ, ਬਾ ਕਮਾਲ ਜਿਹਾ ਸਟੱਫ ਆ ਗਿਆ। ਹਲੋ, ਠੀਕ ਹੈ, ਇਸ ਤਰ੍ਹਾਂ ਦਾ ਸਟੱਫ ਆ ਗਿਆ। ਕਲਰ ਆ ਗਿਆ ਪਿੰਕ, ਪਿੰਕ ਦੇ ਨਾਲ ਆ ਗਈ ਇਹ ਵਾਲੀ ਰਿਓਨ ਦੀ ਬਾਟਮ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਕੱਪੜਾ ਬਿਲਕੁਲ ਬਹੁਤ ਸੋਹਣਾ ਵਿਸਕੋਸ ਮਸਲੀਨ ਦਾ ਕੱਪੜਾ ਆਏਗਾ, ਠੀਕ ਹੈ। ਇਹ ਸਾਰਾ ਮਸਲੀਨ, ਲਾਈਨਿੰਗ ਮਸਲੀਨ, ਹਨਾ, ਇਸ ਤਰ੍ਹਾਂ ਦਾ ਹੀ ਕੱਪੜਾ ਆਏਗਾ। ਮਤਲਬ ਇਹ ਵਾਲੀ ਨਾ ਪਸੰਦ ਆਉਣ ਵਾਲੀ ਗੱਲ ਹੀ ਨਹੀਂ, ਇੰਨਾ ਸੋਹਣਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਫੈਬਰਿਕ। ਲਾਈਨਿੰਗ ਦੀ ਨੀਡ ਹੋਏਗੀ, ਤੁਹਾਡੀ ਚੁਆਇਸ ਆ, ਤੁਸੀਂ ਲਗਵਾ ਸਕਦੇ ਹੋ, ਅੰਡਰ ਸ਼ਰਟ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਵੈਸੇ ਲਾਈਨਿੰਗ ਲਗਾਓਗੇ, ਸੋਹਣਾ ਬੇਸ ਵਾਲਾ ਸੂਟ ਬਣੇਗਾ। ਲਓ ਜੀ, ਇੱਕਦਮ ਡਿਜ਼ਾਈਨਰ ਪੀਸ ਹੈ, ਡਿਜ਼ਾਈਨਰ ਕੁੜਤੀਆਂ ਵਾਲੇ ਔਰ ਵੱਡੇ ਘਰਾਂ ਦਾ ਮਾਲ ਹੈਗਾ ਇਹ, ਜਿਹੜਾ ਕਿ ਆਪਾਂ ਨੂੰ ਸਸਤੇ 'ਚ ਮਿਲ ਜਾਂਦਾ ਹੈ। ਦੇਖੋ, ਗੋਲਡਨ ਕੰਨੀ ਵਾਲਾ ਵਿਸਕੋਸ ਦੀ ਮਸਲੀਨ ਆ, ਠੀਕ ਹੈ, ਠੀਕ ਹੈ। ਵੱਡੀਆਂ ਵੱਡੀਆਂ ਘਰਾਂ ਦਾ ਮਾਲ ਹੈ, ਵੱਡੀ ਵੱਡੀ ਕੰਪਨੀ ਦਾ ਮਾਲ ਹੈਗਾ, ਜਿਹੜੇ ਕਿ ਉਹ ਸਸਤੇ 'ਚ ਆਪਾਂ ਨੂੰ ਮਿਲ ਜਾਂਦਾ ਹੈ। ਬਾਟਮ ਆਪਾਂ ਲਗਾ ਕੇ, ਕੱਲੀਏ ਕੁੜਤੇ ਆਪਾਂ ਨੂੰ ਮਿਲਦੀਆਂ, ਬਾਟਮ ਲਗਾ ਕੇ ਆਪਾਂ ਤੁਹਾਨੂੰ ਦੇ ਦਿੰਦੇ ਆ। ਲਓ ਜੀ, ਇਹਦਾ ਵੀ ਆ ਗਿਆ 550 ਪ੍ਰਾਈਸ। ਲਓ ਜੀ, ਅਗਲਾ ਕਲਰ ਆ ਗਿਆ ਯੈਲੋ।
ਇਹ ਵਾਲਾ ਕਲਰ ਬਹੁਤ ਸੇਲ ਹੋਇਆ ਸੀਗਾ ਪਿਛਲੀ ਵਾਰੀ, ਬਹੁਤ ਪਿਆਰਾ ਸਟੱਫ ਆ ਤੇ ਬਹੁਤ ਸੋਹਣੇ ਰਿਵਿਊ ਆਏ ਸੀਗੇ ਇਹਦੇ, ਠੀਕ ਹੈ। ਬਹੁਤ ਪਿਆਰਾ ਜਿਹਾ ਕਲਰ ਆਏਗਾ, ਇਹਦੇ ਨਾਲ ਆਏਗੀ ਸੀ ਗ੍ਰੀਨ ਦੀ ਕੰਟਰਾਸਟ। ਦੇਖੋ ਕਲਰ ਤੁਸੀਂ ਦੇਖ ਸਕਦੇ, ਪਿਛਲੇ ਵਿੱਚ ਆਈ ਸੀ ਇਸ ਕਲਰ ਦੀ ਬਾਟਮ, ਇਹਦੇ ਵਿੱਚ ਆ ਗਈ ਇਸ ਕਲਰ ਦੀ ਬਾਟਮ, ਠੀਕ ਹੈ। 550 ਪ੍ਰਾਈਸ ਲੱਗੇਗਾ। ਹੁਣ ਮੈਂ ਤਾਂ ਜਿਹੜੇ ਤੁਹਾਨੂੰ ਸੂਟ ਦਿਖਾਨੀ ਆ, ਉਹ 650 ਪ੍ਰਾਈਸ ਵਾਲੇ ਸੂਟ ਨੇ, 650 ਵਾਲੇ ਪਿਓਰ ਵਿਸਕੋਸ ਮਸਲੀਨ ਦੇ, ਠੀਕ ਹੈ। ਇਹ ਲਓ ਜੀ, ਡਿਜ਼ਾਈਨ ਚੈੱਕ ਕਰੋ। ਹਾਂਜੀ ਜੀ, ਅਗਲਾ ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਵਾਲਾ ਸੂਟ ਆ। ਚਲੋ ਜੀ, ਇਸ ਤਰ੍ਹਾਂ ਆਏਗਾ ਪ੍ਰਿੰਟ, ਵਿਸਕੋਸ ਮਸਲੀਨ, ਬਹੁਤ ਪਿਆਰੀ ਮਸਲੀਨ ਆ, ਕੋਈ ਵੀ ਇਸ ਰੇਟ 'ਚ ਨਹੀਂ ਦੇ ਸਕਦਾ, ਜਿੰਨਾ ਸੌਫਟ ਹੈ ਕੱਪੜਾ, ਠੀਕ ਹੈ ਜੀ। ਨਾਲ ਆਏਗੀ ਇਹ ਵਾਲੀ ਬਾਟਮ ਆਫ ਵਾਈਟ ਕਲਰ ਦੀ, ਬਹੁਤ ਪਿਆਰਾ ਜਿਹਾ ਸੂਟ ਆ, ਪ੍ਰਾਈਸ ਲੱਗੇਗਾ ਜੀ 550। ਨੈਕਸਟ ਸੂਟ ਆ ਗਿਆ ਜੀ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ, ਵਿਸਕੋਸ ਮਸਲੀਨ ਦਾ, 550 ਪ੍ਰਾਈਸ ਲੱਗੇਗਾ। ਹਲੋ ਜੀ, ਇਹ ਆ ਗਈ ਇਹਦੀ ਡਿਜ਼ਾਈਨਿੰਗ, ਬਲੈਕ ਕਲਰ ਦਾ ਸੂਟ ਆ, ਇਸ ਤਰ੍ਹਾਂ ਆਏਗਾ। ਹਾਂਜੀ, 550 ਹੀ ਪ੍ਰਾਈਸ ਲੱਗੇਗਾ। ਇਸ ਤਰ੍ਹਾਂ ਇਹ ਘੇਰੇ ਦੇ ਉੱਪਰ ਆਏਗਾ, ਵਿਸਕੋਸ ਮਸਲੀਨ ਦਾ ਸਟੱਫ ਹੋਏਗਾ, ਲਾਈਨਿੰਗ ਲੱਗੇਗੀ, ਨਾਲ ਆਏਗੀ ਓਨੀਅਨ ਪਿੰਕ ਕਲਰ ਦੀ ਬਾਟਮ, ਠੀਕ ਆ ਜੀ। 550 ਹੀ ਇਹਦਾ ਪ੍ਰਾਈਸ ਲੱਗੇਗਾ। ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਔਰਗੈਂਜ਼ਾ ਦਾ ਆ ਗਿਆ, ਔਰਗੈਂਜ਼ਾ ਨਹੀਂ, ਮਸਲੀਨ ਹੀ ਆ, ਮਸਲੀਨ ਹੀ ਆਏਗੀ। ਓਕੇ, ਕਿਵੇਂ ਇਹ ਲਓ, ਇਸ ਤਰ੍ਹਾਂ ਆਏਗਾ ਇਹ ਹਾਫ ਸਾਈਡ, ਇਸ ਤਰ੍ਹਾਂ ਬਣੇਗਾ ਇਹ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ ਸੂਟ, ਠੀਕ ਹੈ, ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀਗਾ। ਇਸ ਤਰ੍ਹਾਂ ਬਣੇਗਾ ਇਹ, ਹਾਫ ਸਾਈਡ ਇਸ ਤਰ੍ਹਾਂ ਆਏਗਾ, ਹਾਫ ਸਾਈਡ ਇਸ ਤਰ੍ਹਾਂ ਆਏਗਾ। ਬਾਜੂ ਦਾ ਕੱਪੜਾ ਅਲੱਗ ਦਿੱਤਾ ਹੋਇਆ, 550 ਪ੍ਰਾਈਸ ਰਹੇਗਾ। ਇਹ ਵੇਖੋ, ਬਾਜੂ ਦਾ ਕੱਪੜਾ ਦਿੱਤਾ ਹੋਇਆ, ਨਾਲ ਆਏਗੀ ਤਾਂਬਾ ਰਸਟ ਕਲਰ ਦੀ ਬਾਟਮ ਇਹਦੇ ਨਾਲ, ਠੀਕ ਹੈ। ਇਹ ਪ੍ਰਿੰਟ ਦੇ ਨਾਲ ਦੀ ਬਾਟਮ ਆਏਗੀ, ਨਾਲ ਤੁਸੀਂ ਦੁਪੱਟਾ ਲੈ ਕੇ ਸੋਹਣਾ ਸੂਟ ਬਣਾ ਸਕਦੇ ਹੋ। ਹੁਣ ਤੁਹਾਨੂੰ ਮੈਂ ਦਿਖਾਉਣੀ 650 ਵਾਲੇ ਸੂਟ ਜਿਹੜੇ ਕਿ ਮੇਰੇ ਕੋਲ ਅਵੇਲੇਬਲ ਆ, ਠੀਕ ਹੈ। ਬਹੁਤ ਪਿਆਰੇ, ਬਹੁਤ ਸੋਹਣੇ ਔਰਗੈਂਜ਼ਾ ਆ ਜਾਏਗਾ, ਵਿਸਕੋਸ ਔਰਗੈਂਜ਼ਾ, ਬਹੁਤ ਸੋਹਣਾ ਯੈਲੋਇਸ਼ ਕਲਰ ਆ ਗਿਆ। ਆਹ ਲਓ, ਫਰੰਟ ਬੈਕ ਦੋਨੋਂ ਸਾਈਡ ਪ੍ਰਿੰਟ ਆਏਗਾ, ਸੌਰੀ, ਫਰੰਟ ਬੈਕ ਦੋਨੋਂ ਸਾਈਡ ਪ੍ਰਿੰਟ ਆਏਗਾ। ਆਹ ਲਓ ਜੀ, ਇਸ ਤਰ੍ਹਾਂ, ਠੀਕ ਹੈ। ਬਹੁਤ ਸੋਹਣਾ ਔਰੇਂਜ ਕਲਰ ਆ ਗਿਆ, ਨਾਲ ਆਏਗੀ ਵਿਸਕੋਸ ਦੀ ਬਾਟਮ। ਇਹ ਲਓ, ਔਰ ਸੇਮ ਕਲਰ ਦੀ ਬਾਟਮ ਆਏਗੀ, ਲਾਈਨਿੰਗ ਲੱਗੇਗੀ ਇਹਨਾਂ ਨੂੰ, ਠੀਕ ਹੈ। ਪ੍ਰਾਈਸ ਲੱਗੇਗਾ 650।
ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਇਹ ਵੀ ਮੈਂ ਦਿਖਾਇਆ ਸੀਗਾ ਹਨਾ, ਫਿਰ ਤੋਂ ਆਪਾਂ ਲੈ ਕੇ ਆ ਗਏ ਆ, ਰੀਸਟਾਕ ਕਰ ਦਿੱਤਾ ਹੋਇਆ ਪੀਸ। ਇਹ ਲਓ ਜੀ, ਇਹ ਲਓ। ਠੀਕ ਹੈ, ਇਹ ਘੇਰੇ ਦੇ ਉੱਪਰ ਆਏਗਾ ਇਸ ਤਰ੍ਹਾਂ। ਓਕੇ ਜੀ, ਇਹ ਘੇਰੇ ਦੇ ਉੱਪਰ ਆਏਗਾ। ਠੀਕ ਹੈ, ਵਿਸਕੋਸ ਕਾਟਨ ਮਸਲੀਨ ਦਾ, ਨਾਲ ਆਏਗੀ ਕਾਟਨ ਮਸਲੀਨ ਦੀ ਹੀ ਬਾਟਮ। ਬਹੁਤ ਪਿਆਰੀ ਡਿਜ਼ਾਈਨ, ਕਿਸੇ ਦੇ ਨਾਲ ਪਿੰਕ ਕਲਰ ਦੀ ਬਾਟਮ ਆਏਗੀ, ਕਿਸੇ ਦੇ ਨਾਲ ਵਾਈਨ ਕਲਰ, ਪਰਪਲ ਕਲਰ ਦੀ ਬਾਟਮ ਆਏਗੀ। ਬਹੁਤ ਪਿਆਰਾ ਸੋਹਣਾ ਜਿਹਾ ਸੂਟ ਹੈ, 650 ਪ੍ਰਾਈਸ ਰਹੇਗਾ। ਨੈਕਸਟ ਸੂਟ ਆ ਗਿਆ ਜੀ, ਇਹ ਵੀ ਵਿਸਕੋਸ ਮਸਲੀਨ ਦਾ ਹੈ। ਇਹਦੇ ਨਾਲ ਦੇ ਮੈਂ ਦਿਖਾਏ ਸੀਗੇ ਪਹਿਲਾਂ ਵੀ ਹਨਾ, 550 ਪ੍ਰਾਈਸ ਤੇ, ਇਹ 650 ਪ੍ਰਾਈਸ ਆ। ਇਹਨਾਂ ਦਾ ਨਾਲ ਬਾਟਮ ਬਹੁਤ ਸੋਹਣੀ ਲੱਗੀ ਹੋਈ ਹੈ। ਹਲੋ ਜੀ, ਇਹ 650 ਪ੍ਰਾਈਸ ਦੇ ਸੂਟ ਆ, ਦੋ ਪੀਸ ਅਵੇਲੇਬਲ ਨੇ। ਹਲੋ, ਵਿਸਕੋਸ ਦੀ ਬਾਟਮ ਲੱਗੀ ਹੈ, ਇਸ ਕਰਕੇ ਤਾਂ ਪ੍ਰਾਈਸ ਜ਼ਿਆਦਾ ਹੈ। ਠੀਕ ਹੈ, ਤੇ ਲਾਸਟ ਪੀਸ ਆਪਣਾ ਆ ਗਿਆ ਔਰਗੈਂਜ਼ਾ ਦਾ, ਇਸ ਤਰ੍ਹਾਂ ਦਾ ਮਲਟੀ ਕਲਰ। ਠੀਕ ਹੈ, ਆ ਲਓ, ਇਸ ਤਰ੍ਹਾਂ ਦਾ ਇੰਨਾ ਕੁ ਪਿਆਰਾ ਸਟੱਫ ਹੈ, ਬਹੁਤ ਸੋਹਣਾ। ਔਰ ਇਹ ਇਹਦਾ ਆ ਗਈ ਡਿਜ਼ਾਈਨਿੰਗ। ਠੀਕ ਹੈ, ਇਹਦੇ ਵਿੱਚ ਥੋੜੀ ਲਾਈਟ ਲੱਗਦੀ ਪਈ ਹੈ, ਥੋੜਾ ਜਿਹਾ ਡਾਰਕ ਟੋਨ ਆਏਗੀ, ਵਾਈਨ ਜੀ ਸ਼ੇਡ ਆ ਜਾਏਗੀ, ਮੈਰੂਨ ਵਾਈਨ ਸ਼ੇਡ। ਹਲੋ, ਠੀਕ ਹੈ, ਤੇ ਇਹ ਆਏਗੀ ਇਹਦੇ ਨਾਲ ਬਾਟਮ। ਕਿਸੇ ਦੇ ਨਾਲ ਇਹ ਵਾਲੀ ਆ ਜਾਏਗੀ, ਕਿਸੇ ਨਾਲ ਗ੍ਰੀਨ ਗ੍ਰੇ, ਇਸ ਤਰ੍ਹਾਂ ਦਾ ਆ ਜਾਏਗਾ। ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਊਗਾ, ਬਹੁਤ ਪਿਆਰਾ ਸੂਟ ਆ, 650 ਪ੍ਰਾਈਸ ਰਹੇਗਾ। ਕੁਆਂਟੀਟੀ ਤੁਹਾਨੂੰ ਮਿਲ ਜਾਏਗੀ, ਜਿੰਨੇ ਸੂਟ ਤੁਸੀਂ ਚਾਹੋ ਤੁਹਾਨੂੰ ਮਿਲ ਜਾਣਗੇ। ਠੀਕ ਹੈ, ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਤੇ ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਆਪਣੇ ਸਟੇਟਸ ਤੇ ਲਗਾਉਣਗੇ। ਠੀਕ ਹੈ ਜੀ, ਤੇ ਉਹਦਾ ਸਕਰੀਨਸ਼ਾਟ ਸਾਨੂੰ ਭੇਜਣਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Thank you, ਧੰਨਵਾਦ।